ਪੰਜਾਬ ਕਾਂਗਰਸ 'ਚ ਸਭ ਅੱਛਾ ਹੈ?
ਹੈਂ? ਦੇਖੋ ਦੇਖੋ, ਪੰਜਾਬ ਕਾਂਗਰਸ 'ਚ ਬਿਲਕੁਲ ਸਭ ਕੁਝ ਅੱਛਾ ਹੈ।
ਪੰਜਾਬ ਕਾਂਗਰਸ 'ਚ ਕੀ ਹੈ, ਕੀ ਹਾਲਾਤ ਨੇ ਜੀ?
ਆਪ ਜ਼ਿੰਮੇਵਾਰ, ਮੈਂ ਕਦੇ ਕਿਸੇ ਦੇ ਖਿਲਾਫ ਬੋਲਿਆ ਨਿੱਜੀ ਤੌਰ ਤੇ? ਮੈਨੂੰ ਤੂੰ ਦੱਸ, ਇੱਕ ਵਾਰ ਦੱਸ ਦੇ ਮੈਨੂੰ, ਇੱਕ ਵਾਰ।
ਕਹਿ ਕਹਿੰਦੇ ਨਵਜੋਤ ਸਿੰਘ ਸਿੱਧੂ ਏਕਲਾ ਚਲੋ ਦੀ ਨੀਤੀ ਤੇ ਚੱਲ ਰਹੇ।
ਮੈਂ ਕਹਿੰਦਾ ਯਾਰ ਤੂੰ ਮੇਰੀ ਗੱਲ ਨੂੰ ਸੁਣੋ, ਕੁਫਾਨਾ ਗੱਲਾਂ ਨੇ, ਇਹਨਾਂ ਗੱਲਾਂ ਤੇ ਕੋਈ ਤੱਥ ਹੀ ਹੈ ਨਹੀਂ।
ਸਰ, ਇਹ ਤੋਂ ਪ- ਅ, ਪਹਿਲਾਂ ਪੰਜ ਸਾਲ ਤਾਂ ਤੁਹਾਡੀ ਸਰਕਾਰ ਰਹੀ ਹੈ ਨਾ?
ਤੇ ਨਵਜੋਤ ਸਿੰਘ ਸਿੱਧੂ ਉਸ ਸਰਕਾਰ ਦੇ ਵਿੱਚ ਮੰਤਰਾਲੇ ਤੋਂ ਅਸਤੀਫਾ ਨਹੀਂ ਦਿੱਤਾ, ਉੱਥੇ ਹੀ ਖੜਾ, ਬੇਪੈਂਦੀ ਦੇ ਲੋਟੇ ਵਾਂਗੂ ਘੁੰਮਦਾ ਨਹੀਂ, ਇੱਕ ਸਟੈਂਡ ਹੈ, ਉੱਥੇ ਹੀ ਹੈ।
ਸਿੱਧੂ ਸਾਹਿਬ, ਇੱਕ ਇੱਕ ਗੱਲ,
ਕੱਲ ਉੱਥੇ ਆ ਜਾਂਦੇ ਆ, ਤੁਸੀਂ ਆਪਣਾ ਏਜੰਡਾ ਲੈ ਕੇ ਚੱਲ ਰਹੇ ਹੋ।
ਨਹੀਂ ਨਹੀਂ ਨਹੀਂ, ਮੇਰਾ ਏਜੰਡਾ
ਇੱਕ ਸਰ ਇੱਕ
ਤੁਹਾਡੀ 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 ਵਿਚਾਰ, ਤੁਹਾਡੀ ਇੱਕ ਵਿਚਾਰਧਾਰਾ ਹੈ, ਉਹ ਵਿਚਾਰਧਾਰਾ ਨਾਲ ਸਹਿਮਤ ਕੌਣ ਹੋ ਰਿਹਾ ਹੈ?
ਨਹੀਂ ਗੱਲ। ਓਏ ਮੈਂ ਕਹਿੰਦਾ ਸਹਿਮਤ ਪੰਜਾਬ ਦੇ ਲੋਕ ਹੋ ਰਹੇ ਆ, ਔਰ ਇਕੱਠ ਜਿਹੜਾ ਹੁੰਦਾ ਉਹ ਬਤਾਉ ਨੂੰ ਹੁੰਦਾ।
ਬਗਾਨਿਆਂ ਦੇ ਨਾਲ ਨਾਲ ਤੁਸੀਂ ਆਪਣਿਆਂ ਨੂੰ ਵੀ ਰਗੜੇ ਲਾਈ ਜਾਂਦੇ ਹੋ, ਫਿਰ ਤੁਸੀਂ ਨਾਲ ਕੌਣ ਹੈ?
ਬਿਲਕੁਲ, ਮੈਂ ਨਾ ਮੈਂ ਆਪਦਿਆਂ ਨੂੰ ਰਗੜਾ ਲਾਉਣਾ, ਮੇਰੀ ਗੱਲ ਨੂੰ ਸੁਣਨਾ, ਮੈਂ ਆਪਦੇ ਮੈਨੂੰ ਰਗੜੇ ਜ਼ਰੂਰ ਲਾਉਂਦੇ ਆ ਲੋਕ।
ਇੰਪਲੀਮੈਂਟ ਤਾਂ ਸਰਕਾਰਾਂ ਨੇ ਕਰਨੇ ਨੇ ਜੀ ਉਸ ਤੋਂ ਬਾਅਦ।
ਪਿਆਰੇ, ਅੱਸੀ ਕਰੋੜ ਰੁਪਈਆ ਇੱਕ ਦਿਨ ਦਾ, ਇੱਕ ਦਿਨ ਦਾ, ਇੱਕ ਦਿਨ ਦਾ ਕਰਜ਼ਾ।
ਸਿੱਧੂ ਸਾਹਿਬ, ਇਹ ਸਾਰੇ ਸਮ-
ਸਵਾਲ ਪੁੱਛਣ ਤੋਂ ਪਹਿਲਾਂ ਸੌ ਵਾਰ ਸੋਚੋ।
ਸਿੱਧੂ ਸਾਹਿਬ, ਇਹ ਸਾਰੇ ਸਮੱਸਿਆਵਾਂ ਨੇ, ਹੱਲ ਕੀ ਹੈ ਇਹਦਾ?
ਹੱਲ ਸੌ ਵਾਰ ਤਾਂ ਦੱਸਿਆ, ਬਣਾ ਸਟੇਟ ਚ ਕਾਰਪੋਰੇਸ਼ਨ।
ਕੌਣ ਬਣਾਊਗਾ?
ਇੱਕ ਮਿੰਟ, ਮੈਂ ਚੀਫ ਮਿਨਿਸਟਰ ਬਣਾਊਗਾ, ਦੂਆ ਬੰਦਾ ਹੀ ਨਹੀਂ ਬਣਾ ਸਕਦਾ ਹੋਰ।
ਚਲੋ ਉੱਥੇ ਤਾਂ ਕਾਂਗਰਸ
ਇੱਕ ਮਿੰਟ ਹੈ, ਉੱਥੇ ਕੀ, ਉੱਥੇ ਕੀ ਘੱਟ ਖਪਤ, ਘੱਟ ਸ਼ਰਾਬ ਦੀ ਅੱਧੀ ਖਪਤ, ਅੱਧੀ ਖਪਤ ਕਾਕਾ, ਅੱਧੀ ਖਪਤ ਸ਼ਰਾਬ ਦੀ, ਤੇ ਪੈਸੇ ਕਿੰਨੇ ਇੱਕ ਸਾਲ ਦੇ? ਪੰਜਾਹ ਹਜ਼ਾਰ ਕਰੋੜ।
ਚਲੋ ਉੱਥੇ ਤਾਂ ਬਦਲਾਅ ਹੋ ਗਿਆ ਨਾ ਜੀ, ਹੁਣ ਕਾਂਗਰਸ ਆ ਗਈ ਜੀ ਉੱਥੇ ਤਾਂ ਤੇਲੰਗਾਨਾ ਆ ਗਈ।
ਕਿਉਂ ਭਾਈ ਉੱਥੇ ਭਾਈ ਮੈਂ ਮੈਂ ਤਾਮਿਲਨਾਡੂ ਤੇ ਆ ਜਾਂਦਾ, ਕੋਈ ਦਰਕ ਨਹੀਂ ਸਕਦਾ ਇਹ ਤੇ।
ਚਲੋ ਤੁਹਾਡੇ ਨਾਲ ਸਹਿਮਤ।
ਬਾਕੀ ਗਾਲਾਂ ਕੋਈ ਕੱਢੀ ਜਾਵੇ, ਉਹ ਜੀ ਐ ਹੋ ਗਿਆ ਜੀ, ਉਹ ਤੁਹਾਡੇ ਬਾਰੇ ਜੀ ਐ ਕਰ, ਮੇਰੇ ਬਾਰੇ ਐ ਕਹਿਣ ਨਾਲ ਕੀ ਹੋ ਜਾਊਗਾ? ਮੈਂ ਨਵਜੋਤ ਸਿੰਘ ਸਿੱਧੂ ਦਾ ਕੋਈ ਬਦਲ ਜਾਊਗਾ? अपने खिलाफ अपने खिलाफ बातें मैं अक्सर खामोशी में सुन लेता हूं, जवाब देने का हिसाब मैंने वक्त को दे रखा है। ਐਂਡਿੰਗ ਦੇਖੋ, ਮੈਂ ਕਿਹਾ ਟਾੜੀ ਤੋਂ ਟਾ ਹੋਰ ਪੁੱਛੋ।
ਠੀਕ ਹੈ। ਸਿੱਧੂ ਸਾਹਿਬ, ਪੰਜਾਬ ਕਾਂਗਰਸ 'ਚ ਸਭ ਅੱਛਾ ਹੈ?
ਹੈ ਦੇਖੋ ਦੇਖੋ, ਪੰਜਾਬ ਕਾਂਗਰਸ 'ਚ ਬਿਲਕੁਲ ਸਭ ਕੁਝ ਅੱਛਾ ਹੈ।
ਪੰਜਾਬ ਕਾਂਗਰਸ 'ਚ ਕੀ ਹੈ, ਕੀ ਹਾਲਾਤ ਨੇ ਜੀ?
ਕਾਂਗਰਸ ਵਿਚਾਰਾਂ ਦੇ ਵਖਰੇਵੇਂ ਨੂੰ ਅਲਾਉ ਕਰਦੀ ਹੈ। ਇਹ ਗਲਤਫਹਿਮੀਆਂ ਲੋਕਾਂ ਨੇ ਬਣਾ ਲੀਆਂ। ਵਿਚਾਰਾਂ ਦਾ ਵਖਰੇਵਾਂ ਲੋਕਤੰਤਰ ਦਾ ਗਹਿਣਾ ਹੈ,
ਗਹਿਣਾ
ਪਰ ਉਸ ਵਿਚਾਰਾਂ ਦੇ ਵਖਰੇਵੇਂ ਨੂੰ ਸੰਵਾਦ ਨਾਲ ਸੰਵਾਰਨਾ ਚਾਹੀਦਾ।
ਤੁਹਾਡੇ ਤੋਂ ਬਿਨਾਂ ਬਾਕੀ ਜਿਹੜੇ ਅਹੁਦੇਦਾਰ ਉਹ ਨਹੀਂ ਸਮਝ ਰਹੇ ਜੀ ਇਹ।
ਮੈਂ ਕਹਿੰਦਾ ਯਾਰ ਮੇਰੀ ਗੱਲ ਨੂੰ ਸੁਣੋ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ। ਮੈਂ ਕਦੇ ਕਿਸੇ ਦੇ ਖਿਲਾਫ ਬੋਲਿਆ ਨਿੱਜੀ ਤੌਰ ਤੇ? ਮੈਨੂੰ ਤੂੰ ਦੱਸ, ਇੱਕ ਵਾਰ ਦੱਸ ਦੇ ਮੈਨੂੰ, ਇੱਕ ਵਾਰ।
ਕਹਿ ਕਹਿੰਦੇ ਨਵਜੋਤ ਸਿੰਘ ਸਿੱਧੂ ਏਕਲਾ ਚਲੋ ਦੀ ਨੀਤੀ ਤੇ ਚੱਲ ਰਹੇ।
ਮੈਂ ਕਹਿੰਦਾ ਯਾਰ ਤੂੰ ਮੇਰੀ ਗੱਲ ਨੂੰ ਸੁਣੋ, ਜਿਹਦੇ ਨਾਲ ਤੀਹ ਹਜ਼ਾਰ ਪੰਜਾਬੀ ਖੜੇ ਸੀ ਉਹ ਏਕਲਾ ਹੈ?
ਹਿਲਾਉਣਾ ਬਾਈ।
ਕਿਹੋ ਜਿਹੀਆਂ ਗੱਲਾਂ ਕਰਦੇ ਹੋ ਯਾਰ? ਮਤਲਬ ਮਤਲਬ ਇਹ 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 ਕਾਂਗਰਸੀ ਨਹੀਂ ਆ, ਕਾਂਗਰਸੀ ਨਹੀਂ ਖੜਾ ਹੈ?
ਨਹੀਂ, ਬਾਕੀ ਧੜੇ ਕਹਿ ਰਹੇ।
ਲੈ ਯਾਰ ਕਮਾਲ ਕਰਦਾ ਵੀ ਜੇ ਤੁਸੀਂ ਇਹ ਮਤਲਬ ਬੇਵਕੂਫਾਨਾ ਗੱਲਾਂ ਨੇ, ਇਹਨਾਂ ਗੱਲਾਂ ਤੇ ਕੋਈ ਤੱਥ ਹੀ ਹੈ ਨਹੀਂ ਹੈ।
ਉਹ ਭਾਈ ਖੜਗੇ ਸਾਹਿਬ ਇਹ ਕਹਿੰਦੇ ਨੇ ਵੀ ਲੋਕਾਂ ਨਾਲ ਸੰਪਰਕ ਸਾਧੋ। ਪੁੱਛ ਉਹਨੂੰ ਜਿਹੜਾ ਕਹਿੰਦਾ ਵੀ ਸੰਪਰਕ ਸਾਧੋ, ਲੋਕਾਂ 'ਚ ਜਾਓ।
ਪਰ ਸਰ, ਖੜਗੇ ਸਾਹਿਬ ਤਾਂ ਖੁਦ ਆਪ ਨਾਲ ਸੰਪਰਕ ਸਾਧੀ ਜਾ ਰਹੇ ਨੇ ਇਸ ਵੇਲੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਕਹਿੰਦਾ ਉਹ ਕਹਿੰਦੇ ਲੋਕਾਂ ਨਾਲ ਸੰਪਰਕ ਸਾਧੋ।
ਨਹੀਂ, ਪਰ ਹੁਣ ਆਪ ਨਾਲ ਗੱਠਜੋੜ ਹੋ ਰਿਹਾ।
ਨਹੀਂ ਤੇ ਉਹਨਾਂ ਉਹ ਆਪ ਨਾਲ ਸੰਪਰਕ ਕਿਉਂ ਨਹੀਂ ਸਾਧਣਾ ਚਾਹੀਦਾ ਜਦੋਂ ਵੱਡੀ ਲੜਾਈ ਲੜਨੀ ਹੈ ਬਈ? ਹੈਂ, ਦੂਏ ਨਹੀਂ ਸਾਧਦੇ? ਇਹੋ ਜਿਹਾ ਕਿਹੜਾ ਗਲਤ ਕੰਮ ਕਰਤਾ ਭਾਈ? ਕਿਹੜੀ ਸੰਸਥਾ ਬਚੀ ਅੱਜ? ਮਿੱਤਰ ਪਿਆਰੇ, ਤੁਸੀਂ ਹਰੇਕ ਨੂੰ ਕੁੱਟੀ ਤੁਰੀ ਜਾਂਦੇ ਹੋ, ਦੈੜ ਦੈੜ ਕਰੀ ਜਾਂਦੇ ਹੋ। ਸੰਪਰਕ ਨਾ ਸਾਧੀਏ? ਮੁਲਕ ਨੂੰ ਬਚਾਉਣਾ ਹੈ, ਮੁਲਕ ਦੀ ਡੈਮੋਕ੍ਰੇਸੀ ਨੂੰ ਬਚਾਉਣਾ ਹੈ, ਸੰਪਰਕ ਨਹੀਂ ਹੋਣਾ ਚਾਹੀਦਾ?
ਪਰ ਫਿਰ ਉੱਥੇ ਮੌਕੇ ਸਰਕਾਰ ਦੇ ਨੀਤੀਆਂ ਕਿੱਥੇ ਜਾਣਗੀਆਂ?
ਨਹੀਂ, ਕਿਉਂ ਮੌਕੇ ਦੀ ਸਰਕਾਰ? ਭਾਈ ਤੁਸੀਂ ਦੇਸ਼ ਦੀ ਲੜਾਈ, ਪ੍ਰਾਈਮ ਮਿਨਿਸਟਰ ਨੂੰ ਬਣਾਉਣ ਦੀ ਲੜਾਈ ਅੱਡ ਹੈ। ਦੱਸ ਮੈਨੂੰ ਕਿਹੜੀ ਪ੍ਰਾਈਮ ਮਿਨਿਸਟਰ ਨੇ ਕੀ ਕੀਤਾ ਇੱਥੇ ਸਾਡੇ ਲਈ? ਦਾਦੇ ਮਿੱਤਰ ਪਿਆਰੇ, ਤੇ ਨਾ ਤੇ ਆਪ ਸੈਂਟਰ 'ਚ ਹੈ ਤੇ ਨਾ ਕਾਂਗਰਸ 'ਚ ਸੈਂਟਰ ਕਾਂਗਰਸ ਸੈਂਟਰ 'ਚ ਹੈ। ਦੋਨਾਂ ਦਾ ਇੱਕੋ ਹੀ ਵਿਰੋਧ ਹੈ ਨਾ। ਕੋਈ ਦੱਸ ਦੇਵੇ ਮੈਨੂੰ। ਮਤਲਬ ਇਹੋ ਜਿਹੀਆਂ ਗੱਲਾਂ ਕਰਦੇ ਐ, ਹਵਾਈ ਛੁਰਲੀਆਂ ਛੱਡਦੇ ਐ, ਜਿਨ੍ਹਾਂ ਦੇ ਨਾ ਸਿਰ ਹੈ ਨਾ ਪੈਰ ਹੈ। ਭਾਈ ਜਦੋਂ ਵੀ ਤੁਸੀਂ ਲੜੋਗੇ, ਹਾਂ ਇਹ ਹੈ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਹੋਣਾ ਚਾਹੀਦਾ ਵੀ ਭਾਈ ਅਸੀਂ ਸੈਂਟਰ ਦੇ ਨਾਲ ਇਸ ਕਰਕੇ ਲੜਦੇ ਹਾਂ ਵੀ ਆਹ ਭਾਈ ਆ ਆ ਆ ਆ ਸਾਡੇ ਨਾਲ ਵਿਤਕਰੇ ਹੋਏ ਨੇ। ਹਾਈ ਕਮਾਂਡ ਹੈ ਭਾਈ, ਉਹ ਫੈਸਲਾ ਲਊਗੀ। ਜੇ ਤੁਹਾਡੀ ਪਾਰਟੀ ਨਾ ਰਹੀ, ਵਿਚਾਰਧਾਰਾ ਕਾਹਦੀ ਹੈ ਓਏ? ਭਾਈ ਹਰ ਚੀਜ਼ ਬੇੜੀਆਂ 'ਚ, ਸੀਬੀਆਈ, ਜੁਡੀਸ਼ਰੀ, ਹਾਂਜੀ ਆ ਖਹਿਰਾ ਸਾਹਿਬ ਕਿਉਂ ਦੇਤੇ ਅੰਦਰ? ਫਿਰ ਰੋਨੇ ਹੋ ਧੱਕਾ ਹੋ ਰਿਹਾ। ਹਾਂਜੀ, ਇਲੈਕਸ਼ਨ ਕਮਿਸ਼ਨ ਪੂਰਾ ਸ਼ੱਕ ਦੇ ਘੇਰੇ 'ਚ, ਕੋਈ ਈਵੀਐਮਾਂ ਦਾ ਰੌਲਾ ਪਾਈ ਜਾਂਦਾ, ਕੋਈ ਕੁਛ ਦਾ ਰੌਲਾ ਪਾਈ ਜਾਂਦਾ, ਕੋਈ ਕੁਛ ਦਾ ਰੌਲਾ ਪਾਈ ਜਾਂਦਾ। ਨਹੀਂ ਲੜਾਈ ਲੜਨੀ? ਆਪੋਜੀਸ਼ਨ ਦਾ ਕੰਮ ਹੀ ਲੜਾਈ ਲੜਨੀ ਹੈ, ਜਵਾਬਦਾਹੀ ਬਣਾਉਣਾ ਹੈ, ਨੀਤੀਆਂ ਦੀ ਲੜਾਈ ਲੜਨੀ ਹੈ। ਭਾਈ ਕੋਈ ਗੱਲ ਕਰਦਾ ਨੌਕਰੀਆਂ ਦੀ? ਰੁਜ਼ਗਾਰ ਤੋਂ ਉੱਤੇ ਕੀ ਹੈ? ਕੋਈ ਗੱਲ ਕਰਦਾ ਕਿਸਾਨੀ ਦੀ? ਸੱਠ ਤੋਂ ਸੱਤਰ ਪਰਸੈਂਟ ਕਿਸਾਨ ਹੈ।
ਪੰਜਾਬ 'ਚ ਹੈ ਜੀ ਸੰਭਾਵਨਾ ਅਲਾਇੰਸ ਲਈ?
ਮੈਂ ਕਹਿੰਦਾ ਇਹ ਸੰਭਾਵਨਾਵਾਂ ਜਿਹੜੀਆਂ ਨੇ ਨਾ, ਇਹ ਹਾਈ ਕਮਾਂਡ ਦੇਖੇਗੀ। ਅਸੀਂ ਤਾਂ ਇੰਨਾ ਕਹਿ ਸਕਦੇ ਹਾਂ ਵੀ ਕਾਰਨ ਕੀ ਨੇ। ਤੁਸੀਂ ਪੁੱਛਿਆ, ਦੱਸਤਾ। ਜਿਹੜੀ ਗੱਲ ਦੇ ਉੱਤੇ ਮੈਂ ਖੜਾ ਉਹ ਇਹ ਹੈ ਵੀ ਨੀਤੀਗਤ ਲੜਾਈ ਹੋਣੀ ਚਾਹੀਦੀ, ਲੋਕ ਭਲਾਈ ਦੀ ਲੜਾਈ ਹੋਣੀ ਚਾਹੀਦੀ, ਲੋਕਾਂ ਦੇ ਵਾਸਤੇ ਤੁਸੀਂ ਕੀ ਕਰ ਸਕਦੇ ਹੋ? ਲੋਕਾਂ ਦੀ ਜ਼ਿੰਦਗੀ ਨੂੰ ਬਿਹਤਰ ਕਿਵੇਂ ਕਰ ਸਕਦੇ ਹੋ? ਲੋਕਾਂ ਨੂੰ ਕਿਵੇਂ ਸੰਵਾਰ ਸਕਦੇ ਹੋ? ਆ ਜਿਹੜਾ ਨੌਜਵਾਨ ਬਾਹਰ ਜਾਈ ਜਾਂਦਾ ਹੈ, ਇੱਕ ਲੱਖ ਕਰੋੜ ਦੇ ਐਸੈਟ ਪੰਜਾਬ ਦੇ ਵਿਕ ਗਏ ਤੇ ਕੈਨੇਡਾ 'ਚ ਜਾ ਕੇ ਡਿੱਗਦੇ ਆ, ਇਹਨੂੰ ਕਿੱਦਾਂ ਤੁਸੀਂ ਬਦਲ ਸਕਦੇ?
ਪਰ ਸਰ, ਇਹ ਤੋਂ ਪਹਿਲਾਂ ਪੰਜ ਸਾਲ ਤਾਂ ਤੁਹਾਡੀ ਸਰਕਾਰ ਰਹੀ ਹੈ ਨਾ?
ਤੇ ਨਵਜੋਤ ਸਿੰਘ ਸਿੱਧੂ ਉਸ ਸਰਕਾਰ ਦੇ ਵਿੱਚ ਮੰਤਰਾਲੇ ਤੋਂ ਅਸਤੀਫਾ ਨਹੀਂ ਦਿੱਤਾ?
ਹੂੰ। ਫਿਰ ਇਹ
ਠਹਿਰ ਨਾ, ਠਹਿਰ ਠਹਿਰ ਠਹਿਰ, ਹੁਣ ਜਵਾਬ ਦੇਣ ਦੇਣਾ। ਤੇ ਉਦੋਂ ਬਾਅਦ ਪਹਿਲਾਂ ਅਕਾਲੀ ਦਲ ਨਹੀਂ ਛੱਡਿਆ, ਟਿਕਾ ਕੇ ਕਿਹਾ ਨਹੀਂ ਤੁਸੀਂ ਚੋਰ ਹੋ, ਡਾਕੂ ਹੋ, ਨਹੀਂ ਲੜਾਈ ਲੜੀ। ਇਹ ਕਿਸੇ ਹੋਰ ਨੂੰ ਤਾਂ ਕਹਿ ਲਈ ਮਿੱਤਰ ਪਿਆਰੇ, ਮੈਨੂੰ ਨਾ ਕਹੀਂ, ਭਗਾ ਭਗਾ ਮਾਰੇ ਨੇ ਉਹਦੇ। ਤੇ ਪਹਿਲਾਂ ਕਹਿ ਚੁੱਕਿਆ ਸਰਪੰਚੀ ਛੱਡੀ ਹੋਵੇ ਤੇ ਗੱਲ ਕਰੇ ਕੋਈ। ਇਹਨਾਂ ਗੱਲਾਂ ਤੇ ਹੀ ਲੜਿਆ, ਉੱਥੇ ਹੀ ਖੜਾ, ਬੇਪੈਂਦੀ ਦੇ ਲੋਟੇ ਵਾਂਗੂ ਘੁੰਮਦਾ ਨਹੀਂ। ਇੱਕ ਸਟੈਂਡ ਆ, ਉੱਥੇ ਹੀ ਹੈ।
ਇੱਕ ਸਰਕਾਰ ਦਾ ਨਵਾਂ ਚੱਲਿਆ ਜੀ, ਵਿਜੀਲੈਂਸ ਜਾਂਚ ਜਿਹੜੀ ਹੁੰਦੀ ਹੈ, ਉਹਦੀ ਫਾਈਲ ਹੀ ਗੁੰਮ ਜਾਂਦੀ ਹੈ, ਕਹਿ ਦਿੰਦੇ ਚੋਦ ਲੈ ਕੇ। ਜਿਵੇਂ ਅੱਜ ਰਾਜਪੁਰ ਦਾ ਥਰਮਲ ਪਲਾਂਟ ਆ ਜਿਹੜਾ, ਉਹਦੀ ਵਿਜੀਲੈਂਸ ਦੀ ਜਾਂਚ ਮਤਲਬ ਕਹਿ ਦਿੰਦੇ ਆ ਫਾਈਲ ਹੀ ਗੁੰਮ ਗਈ।
ਹੂੰ ਦੇਖੋ, ਇਹਨਾਂ ਦੀ ਵਿਜੀਲੈਂਸ ਇਹ ਹੈ ਵੀ ਸਾਡੇ ਵਾਲੇ ਜਿਹੜੇ ਨੇ ਉਹ ਠੀਕ ਨੇ, ਵਿਰੋਧੀ ਕੋਈ ਬੋਲੇ ਠੋਕ ਦਿਓ। ਇਹ ਵਿਜੀਲੈਂਸ ਹੈ। ਤੇ ਲਾ ਫਿਰ ਮਿੱਤਰ ਪਿਆਰੇ ਵਿਜੀਲੈਂਸ ਮਾਈਨਿੰਗ ਦੇ ਉੱਤੇ ਵੀ ਇੱਕੀ ਹਜ਼ਾਰ ਦੀ ਟਰੋਲੀ ਕੌਣ ਵੇਚਦਾ? ਲਾ ਨਾ ਹੁਣ ਆ ਜਿਹੜਾ ਐਨਜੀਟੀ 'ਚ ਮੈਂ ਸ਼ਿਕਾਇਤ ਦੇ ਕੇ ਆਇਆ ਵੀ ਚਾਲੀ ਚਾਲੀ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਫੁੱਟ ਦੇ ਖੱਡੇ ਕਰਤੇ ਹੋ ਤੁਸੀਂ, ਸਰਕਾਰੀ ਜ਼ਮੀਨ ਈਡੀ ਦੀ ਅਟੈਚ ਕੀਤੀ, ਉਹਦੇ ਤੇ ਮਾਈਨਿੰਗ ਚੱਲੀ ਜਾਂਦੀ ਹੈ। ਤੁਸੀਂ ਤਾਂ ਕਹਿੰਦੇ ਕਾਰਪੋਰੇਸ਼ਨ ਬਣਾਵਾਂਗੇ। ਲਾ ਲਾ ਸਰਾਰੀ ਦੇ ਉੱਤੇ ਕਰ ਪੈਸੇ ਬਰਾਮਦ। ਤੁਮ ਕਰੋ ਤਾਂ ਨਿਆਰੀ ਲੀਲਾ, ਕੋਈ ਔਰ ਕਰੇ ਤਾਂ ਕੈਰੈਕਟਰ ਢੀਲਾ।
ਨਹੀਂ, ਨਵਾਂ ਟ੍ਰੈਂਡ ਹੀ ਚੱਲ ਪਿਆ ਜੀ, ਫਾਈਲ ਹੀ ਗੁੰਮ ਜਾਂਦੀ ਆ।
ਇਹ ਨਵਾਂ ਟ੍ਰੈਂਡ ਨਹੀਂ ਹੈ, ਇਹ ਤੁਹਾਡੀ ਕਮਜ਼ੋਰੀ ਦੀ ਨਿਸ਼ਾਨੀ ਹੈ।
ਸਿੱਧੂ ਸਾਹਿਬ, ਅਕਾਲੀ ਦਲ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਰਿਹਾ।
ਪਹਿਲਾਂ ਆਪਦੇ ਆਪ ਨੂੰ ਬਚਾਉਣ, ਆਪਦੇ ਆਪ ਨੂੰ ਬਚਾਉਣ, ਕਿਉਂਕਿ ਬੜੇ serious, there are serious aspersions cast on the Akali Dal. Guru Sahib ਤੋਂ ਲੈ ਕੇ ਕੌਂਕੇ ਸਾਹਿਬ ਵਾਲੀ ਗੱਲ, ਹੋਰ ਬਹੁਤ ਕੁਝ ਇਹੋ ਜਿਹਾ। ਦੇਖੋ, ਕਿਸੇ ਵੀ ਦਲ ਲਈ, ਉਹਦੀ ਉਸਾਰੀ ਲਈ, ਉਹਦੀ ਵੈਲਬੀਇੰਗ ਦੇ ਲਈ ਤਿੰਨ ਚੀਜ਼ਾਂ ਬੜੀਆਂ ਜ਼ਰੂਰੀ ਨੇ ਛੋਟੇ ਭਾਈ। ਕ੍ਰੈਡੀਬਿਲਿਟੀ, ਤੁਹਾਡੀ ਭਰੋਸੇਯੋਗਤਾ।
ਸਿੱਧੂ ਸਾਹਿਬ, ਤੁਸੀਂ
ਸਾਧੂ ਸਿੰਘ ਧਰਮਸੋਤ ਨੂੰ ਕੱਲ ਈਡੀ ਦੇ ਵੱਲੋਂ ਅਰੈਸਟ ਕੀਤਾ ਗਿਆ ਇਨਕਮ ਟੈਕਸ ਨੂੰ ਲੈ ਕੇ, ਅ, ਇਨ- ਅ, ਜਾਇਦਾਦ ਜਿਹੜੀ ਸੀ ਉਹਨਾਂ ਦੀ ਇਨਕਮ ਤੋਂ ਵੱਧ ਨੂੰ ਲੈ ਕੇ।
ਜੀ ਪਹਿਲਾਂ ਵੀ ਕੀਤਾ ਸੀ
ਪਹਿਲਾਂ
ਪਹਿਲਾਂ ਵਿਜੀਲੈਂਸ ਨੇ ਕੀਤਾ ਸੀ।
ਹੁਣ ਈਡੀ ਨੇ ਕਰਿਆ ਜੀ।
ਪਹਿਲਾਂ ਵਿਜੀਲੈਂਸ ਨੇ ਕੀਤਾ, ਜੰਗਲਾਤ ਵਿਭਾਗ ਨੂੰ ਹੋ ਗਿਆ।
ਭਾਈ ਖਹਿਰਾ ਸਾਹਿਬ ਨੂੰ ਵੀ ਕੀਤਾ ਸੀ,
ਉਹ ਵਿਜੀਲੈਂਸ ਨੇ ਕੀਤਾ ਸੀ।
ਹੋਰ ਕਿੰਨੇ ਨਾਂ ਲਿਆ, ਫਿਰ ਕੀ ਨਿਕਲਿਆ?
ਇਹ ਸੈਂਟਰ ਦੀ ਕਾਰਵਾਈ ਹੈ।
ਮੈਂ ਕਹਿੰਦਾ ਭਾਈ ਮੈਨੂੰ ਇੱਕ ਗੱਲ ਦੱਸੋ, ਜਦੋਂ ਕਰਪਸ਼ਨ ਦੇ ਚਾਰਜ ਨੇ
ਹੂੰ।
ਤੁਹਾਨੂੰ ਫੇਸ ਕਰਨਾ ਪਊ ਨਾ ਯਾਰ।
ਬਿਲਕੁਲ ਜੀ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਕਹਿੰਦਾ ਕਿਸੇ ਪਾਰਟੀ ਦਾ ਹੋਵੇ, ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਹਾਂਜੀ, ਕਿਸੇ ਪਾਰਟੀ ਦਾ ਹੋਵੇ ਯਾਰ, ਜੇ ਤੁਸੀਂ ਪੰਜਾਬ ਦਾ ਪੈਸਾ ਖਾਧਾ ਹੈ, you have to face the music even if you don't like the tune. ਪਰ ਫਿਰ ਜਦੋਂ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਵਿਜੀਲੈਂਸ ਲਾਤੀ, ਫਿਰ ਕੇਜਰੀਵਾਲ ਦਾ ਜਵਾਬ ਦੇਵੇ ਵੀ ਸ਼ਰਾਬ 'ਚ ਪੈਸੇ ਖਾਧੇ ਕਿ ਨਹੀਂ ਖਾਧੇ, ਇਹ ਦੇਵੇ ਜਵਾਬ ਮਿੱਤਰ ਪਿਆਰਾ
ਹੂੰ
ਵੀ ਮਾਫੀਆ ਚੱਲਦਾ ਕਿ ਨਹੀਂ ਚੱਲਦਾ, ਦਵੇ ਨਾ,
ਇੱਕ ਸਿੱਧੂ ਸਾਹਿਬ
ਹੂੰ
ਹੈ ਜਵਾਬ ਨਾ।
ਇੱਕ ਸਿੱਧੂ
ਤਿੰਨ ਸੌ ਸਵਾਲ ਪੁੱਛ ਲਏ, ਟਕਾ ਕੇ ਕਹਿ ਲਿਆ ਵੀ ਭਾਈ ਤੁਸੀਂ ਚੋਰੀ ਕੀਤੀ ਹੈ।
ਪਰ ਕੇਜਰੀਵਾਲ ਸਾਹਿਬ ਤਾਂ ਕਹਿੰਦੇ ਕਿ ਵੀ ਇਹ ਕਹਿੰਦੇ ਹੂੰ
ਕਿੱਥੇ ਕਹਿੰਦੇ? ਮੈਂ ਤੈਨੂੰ ਜਿਹੜੇ ਮੈਂ ਸਵਾਲ ਪੁੱਛੇ ਆ ਉਹਨਾਂ ਤੇ ਆਣਾ।
ਪਰ ਸਿੱਧੂ ਸਾਹਿਬ, ਗੱਲ ਉੱਥੇ ਆ ਜਾਂਦੀ ਹੈ, ਤੁਸੀਂ ਆਪਣਾ ਏਜੰਡਾ ਲੈ ਕੇ ਚੱਲ ਰਹੇ ਹੋ,
ਸਿੱਧੂ ਸਾਹਿਬ, ਇੱਕ ਇੱਕ ਗੱਲ ਇੱਕ ਸਰ ਇੱਕ
ਨਹੀਂ ਨਹੀਂ ਨਹੀਂ, ਮੇਰਾ ਏਜੰਡਾ ਨਹੀਂ ਗੱਲ।
ਤੁਹਾਡੀ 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 ਵਿਚਾਰ ਤੁਹਾਡੀ ਇੱਕ ਵਿਚਾਰਧਾਰਾ ਹੈ, ਉਹ ਵਿਚਾਰਧਾਰਾ ਨਾਲ ਸਹਿਮਤ ਕੌਣ ਹੋ ਰਿਹਾ ਹੈ?
ਓਏ ਮੈਂ ਕਹਿੰਦਾ ਸਹਿਮਤ ਪੰਜਾਬ ਦੇ ਲੋਕ ਹੋ ਰਹੇ ਆ, ਔਰ ਇਕੱਠ ਜਿਹੜਾ ਹੁੰਦਾ ਉਹ ਬਤਾਉ ਨੂੰ ਹੁੰਦਾ।
ਬਗਾਨਿਆਂ ਦੇ ਨਾਲ ਨਾਲ ਤੁਸੀਂ ਆਪਣੇ ਨੂੰ ਵੀ ਰਗੜੇ ਲਾਈ ਜਾਂਦੇ ਹੋ, ਫਿਰ ਤੁਹਾਡੇ ਨਾਲ ਕੌਣ ਹੈ?
ਬਿਲਕੁਲ, ਮੈਂ ਨਾ ਮੈਂ ਆਪਦਿਆਂ ਨੂੰ ਰਗੜਾ ਲਾਉਣਾ, ਮੇਰੀ ਗੱਲ ਨੂੰ ਸੁਣਨਾ, ਮੈਂ ਮੈਨੂੰ ਰਗੜੇ ਜ਼ਰੂਰ ਲਾਉਂਦੇ ਆ ਲੋਕ,
ਇੰਪਲੀਮੈਂਟ ਤਾਂ ਸਰਕਾਰਾਂ ਨੇ ਕਰਨੇ ਨੇ ਜੀ ਉਸ ਤੋਂ ਬਾਅਦ।
ਨਹੀਂ, ਸਾਰਿਆਂ ਨੂੰ ਰਗੜੇ
ਸਿੱਧੂ ਸਾਹਿਬ
ਕੋਈ ਕੁਛ ਕਹੀ ਜਾਂਦਾ,
ਲਾਉਂਦੇ।
ਉਹ ਕੌਣ ਹੈ ਜੀ ਤੁਹਾਨੂੰ ਰਗੜੇ
ਕੋਈ ਕੁਛ ਕਹੀ ਜਾਂਦਾ।
ਜੇ
ਮੈਂ ਤਾਂ ਅੱਜ ਤੱਕ ਦੇਖ ਲੈ, ਜਦੋਂ ਦਾ ਛੇ ਸਾਲ ਦਾ ਕਾਂਗਰਸ ਚ ਆਇਆ, ਕਿਸੇ ਵਰਕਰ ਦੇ ਖਿਲਾਫ ਵੀ ਬੋਲਿਆ ਹੋਵਾਂ, ਕੱਢ ਦੇ ਦਿਖਾ ਦੇ।
ਲਾਉਣ ਵਾਲੇ?
ਜੇ ਆਪ ਤੇ ਕਾਂਗਰਸ ਦਾ
ਨੈਗੇਟਿਵਿਟੀ ਤਾਂ ਜਾ ਰਹੀ ਹੈ ਨਾ ਜੀ।
ਸਿੱਧੂ ਸਾਹਿਬ
ਗੱਠਜੋੜ ਹੁੰਦਾ,
ਦੇਖੋ ਨੈਗੇਟਿਵਿਟੀ ਪੋਜ਼ਿਟਿਵਿਟੀ ਇਹ ਤੁਸੀਂ ਫੈਸਲਾ ਨਹੀਂ ਕਰਨਾ ਮਿੱਤਰਾ, ਲੋਕ ਕਰਦੇ ਆ ਫੈਸਲਾ।
ਉੱਨੀ ਸਾਲ ਦੇ ਰਾਜਨੀਤੀ ਚੋਂ ਕੁਛ ਤਾਂ ਬਦਲਿਆ ਹੁੰਦਾ ਨਾ।
ਲੋਕਾਂ ਦੇ
ਸਿੱਧੂ ਸਾਹਿਬ
ਜਦੋਂ ਲੋਕ ਲੋਕਾਂ 'ਚ ਜਾਣਾ ਦੇਖ ਉਦੋਂ
ਸਰ
ਸਿੱਧੂ ਸਾਹਿਬ
ਸਿੱਧੂ ਸਾਹਿਬ ਤਾਂ ਵਨ ਮੈਨ ਆਰਮੀ ਹੈ ਨਾ, ਇੱਕ ਦੋ ਥਾਂ ਤੋਂ ਹੀ ਲੜ ਸਕਦੇ ਨਾ, ਬਾਕੀ ਕੌਣ ਲੜੂਗਾ ਕਿੱਥੇ ਸੀਟਾਂ ਤੇ?
ਖੜੇ ਆ ਨਾ ਤੂੰ, ਨਾ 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 ਨਾ, ਮੈਂ ਕਹਿੰਦਾ ਲੜੂਗਾ ਲੜੂਗਾ ਪ੍ਰੋਗਰਾਮ, ਏਜੰਡਾ, ਪੰਜਾਬ ਨੂੰ ਸਵਾਰਨਾ ਕਿਵੇਂ ਹੈ, ਨੀਤੀ ਨੀਤੀ ਲੜਦੀ ਹੁੰਦੀ ਹੈ। ਤੁਸੀਂ ਜਦੋਂ ਦਿੰਦੇ ਹੋ, ਪਹਿਲਾਂ ਪੰਜ ਪੰਜ ਸੌ ਪੇਜ ਬਣਾ ਦਿੰਦੇ ਹੁੰਦੇ ਸੀ, ਚਲੋ ਹੁਣ ਦਸ ਤੇ ਤਾਂ ਆ ਗਏ, ਦਸਾਂ ਚੋਂ ਕੀ ਪੂਰਾ ਕੀਤਾ?
ਜੇ ਆਪ
ਕਿਉਂ ਪੂਰਾ ਨਹੀਂ ਹੋਇਆ? ਇੱਕ ਮਿੰਟ, ਉਹ ਕਿਉਂ ਪੂਰਾ ਨਹੀਂ ਹੋਇਆ? ਕਿਉਂਕਿ ਤੁਹਾਡੇ ਕੋਲ ਪੈਸੇ ਹੀ ਹੈ ਨਹੀਂ। ਪੈਸੇ ਕਿਉਂ ਨਹੀਂ? ਤੇਰਾ ਜਵਾਬ ਦੇ ਰਿਹਾ। ਪੈਸੇ ਕਿਉਂ ਨਹੀਂ? ਕਿਉਂਕਿ ਤੁਸੀਂ ਖਾ ਜਾਂਦੇ ਹੋ। ਖਾ ਕਿਉਂ ਜਾਂਦੇ ਹੋ? ਕਿਉਂਕਿ ਉਹੀ ਪੰਜਾਹ ਸੱਠ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਜਿਹੜਾ ਸੰਪਦਾ ਹੈ, ਉਹ ਮਾਫੀਏ ਦੇ ਰਾਹੀਂ ਪੋਲੀਟੀਸ਼ੀਅਨ ਖਾ ਰਿਹਾ, ਆਪਦੇ ਘਰ ਬਣਾ ਰਿਹਾ। ਇੱਕ ਦਿਖਾ ਮੈਨੂੰ ਜਿਹਦੇ ਘਰ ਦੇ ਉੱਤੇ ਪੰਜ ਕਰੋੜ ਦਾ ਘਰ ਹੋਵੇ, ਪੰਜਾਹ ਕਰੋੜ ਦਾ ਕਰਜ਼ਾ ਹੋਵੇ, ਉਹ ਘਰ ਚਲਾਉਂਦਾ ਹੋਵੇ ਭਾਂਡੇ ਵੇਚ ਕੇ। ਹੈਂ ਉਹ ਮਿੱਤਰ ਪਿਆਰੇ, ਅੱਸੀ ਕਰੋੜ ਰੁਪਈਆ ਇੱਕ ਦਿਨ ਦਾ, ਇੱਕ ਦਿਨ ਦਾ, ਇੱਕ ਦਿਨ ਦਾ ਕਰਜ਼ਾ।
ਸਿੱਧੂ ਸਾਹਿਬ ਇਹ ਸਾਰੇ ਸਮ-
ਸਵਾਲ ਪੁੱਛਣ ਤੋਂ ਪਹਿਲਾਂ ਸੌ ਵਾਰ ਸੋਚੋ।
ਸਿੱਧੂ ਸਾਹਿਬ, ਇਹ ਸਾਰੇ ਸਮੱਸਿਆਵਾਂ ਨੇ, ਹੱਲ ਕੀ ਹੈ ਇਹਦਾ?
ਹੱਲ ਸੌ ਵਾਰ ਤਾਂ ਦੱਸਿਆ, ਬਣਾ ਸਟੇਟ ਚ ਕਾਰਪੋਰੇਸ਼ਨ।
ਕੌਣ ਬਣਾਊਗਾ?
ਇੱਕ ਮਿੰਟ, ਮੈਂ ਚੀਫ ਮਿਨਿਸਟਰ ਬਣਾਊਗਾ, ਦੂਆ ਬੰਦਾ ਹੀ ਨਹੀਂ ਬਣਾ ਸਕਦਾ, ਹੋਰ ਹੋਰ ਬੰਦਾ ਹੀ ਕੋਈ ਨਹੀਂ।
ਇਹੀ ਤਾਂ ਸਮੱਸਿਆ ਤੁਹਾਡੇ ਤੇ ਆ ਗਈ ਨਾ।
ਤੇ ਜੇ ਸਮੱਸਿਆ ਸੀ ਤੇ ਸਮੱਸਿਆ ਦੇ ਖਿਲਾਫ ਲੜਿਆ, ਸਮੱਸਿਆ ਦੇ ਖਿਲਾਫ ਲੜਿਆ ਤੇ ਨਾਲ ਚੀਫ ਮਿਨਿਸਟਰ ਨੂੰ ਢਾਇਆ ਤੇ ਚੀਫ ਮਿਨਿਸਟਰ ਨੂੰ ਬਾਰ-ਬਾਰ ਜਿਤਾਇਆ, ਹੋਰ ਬਾਂਸ ਤੇ ਚੜ ਜਾਈਏ।
ਹੂੰ ਨਵਾਂ ਆ ਗਿਆ ਫਿਰ ਹੁਣ।
ਉਹ ਦੱਸ ਵੀ ਨਵਾਂ ਆ ਗਿਆ, ਜਿਹਨੇ ਬਣਾਉਂਦੇ ਉਹਨਾਂ ਨੂੰ ਪੁੱਛ, ਮੈਂ ਤਾਂ ਲੜਿਆ ਨਾ।
ਤੁਹਾਡੀ ਪਾਲਿਸੀ ਨਾਲ ਤੁਹਾਡੇ ਬੰਦੇ ਨਹੀਂ ਸਹਿਮਤ ਤਾਂ ਦੂਜੇ
ਸਿੱਧੂ ਸਾਹਿਬ ਇੱਕ ਗੱਲ
ਅੱਛਾ ਉਹਨੂੰ ਦੇ ਕੇ ਆਏ, ਅੱਛਾ ਉਹਨੂੰ ਦੇ ਕੇ ਆਏ, ਉਹਨੂੰ ਦੇ ਕੇ ਆਏ, ਉਹਨੂੰ ਨਾਲ ਦੀ ਨਾਲ ਜਾ ਕੇ ਦੇ ਕੇ ਆਏ।
ਕਿਵੇਂ ਹੋਣਗੇ?
ਮੈਂ ਕਹਿੰਦਾ ਕੋਈ ਇਹ ਤੋਂ ਡਿਨਾਈ ਕਰਦੇ। ਮੈਂ ਕਹਿੰਦਾ ਤੇਲੰਗਾਨਾ ਹੈ, ਉਹ ਬਰੋਟੇ ਤੋਂ ਤੋੜ ਕੇ ਲਿਆਉਂਦਾ, ਉੱਥੇ ਬਰੋਟਾ ਲੱਗਿਆ ਪੈਸਿਆਂ ਦਾ ਓਏ।
ਚਲੋ ਉੱਥੇ ਤਾਂ ਕਾਂਗਰਸ
ਇੱਕ ਮਿੰਟ ਠਹਿਰ, ਉੱਥੇ ਕੀ ਉੱਥੇ ਕੀ ਘੱਟ ਖਪਤ, ਘੱਟ ਸ਼ਰਾਬ ਦੀ ਅੱਧੀ ਖਪਤ, ਅੱਧੀ ਖਪਤ ਕਾਕਾ, ਅੱਧੀ ਖਪਤ ਸ਼ਰਾਬ ਦੀ, ਤੇ ਪੈਸੇ ਕਿੰਨੇ ਇੱਕ ਸਾਲ ਦੇ?
ਕਾਂਗਰਸ
ਪੰਜਾਹ ਹਜ਼ਾਰ ਕਰੋੜ।
ਚਲੋ ਉੱਥੇ ਤਾਂ ਬਦਲਾਅ ਹੋ ਗਿਆ ਨਾ ਜੀ, ਹੁਣ ਕਾਂਗਰਸ ਆ ਗਈ ਜੀ ਉੱਥੇ ਤਾਂ ਤੇਲੰਗਾਨਾ ਚ ਆ ਗਈ।
ਕਿਉਂ ਭਾਈ ਉੱਥੇ? ਭਾਈ ਮੈਂ ਮੈਂ ਤਾਮਿਲਨਾਡੂ ਤੇ ਆ ਜਾਂਦਾ, ਉੱਥੇ ਤਾਂ ਨਹੀਂ ਕਾਂਗਰਸ।
ਚਲੋ ਤੁਹਾਡੇ ਨਾਲ ਸਹਿਮਤ ਹਾਂ।
ਪੰਜਾਹ ਹਜ਼ਾਰ ਕਰੋੜ ਰੁਪਈਆ ਸ਼ਰਾਬ ਚੋਂ ਇੱਕ ਸਾਲ ਦਾ। ਦੋ ਹਜ਼ਾਰ ਦੋ ਚ ਅਸੀਂ ਦੋ ਹਜ਼ਾਰ ਕਮਾਉਂਦੇ ਸੀ, ਉਹ ਵੀ ਦੋ ਹਜ਼ਾਰ ਕਮਾਉਂਦੇ ਸੀ, ਸਾਡੀ ਖਪਤ ਡਬਲ। ਉਹ ਕਿੱਥੋਂ ਪੱਟ ਕੇ ਲਿਆਉਂਦੇ ਆ? ਪੇੜ ਲੈ ਪਾਲਿਸੀ ਹੈ ਨਾ ਉਹ ਤਾਂ ਠੀਕ, ਬਸ ਇੰਨਾ ਹੀ ਹੈ, ਠੀਕ ਹੈ ਨਾ।
ਉਹਦਾ ਠੀਕ ਹੈ। ਉਹ ਠੀਕ ਹੈ।
ਹੁਣ ਹੁਣ ਜਾ ਕੇ ਘਰੇ ਸੌਂ ਜਾ ਜਾ ਕੇ, ਠੀਕ ਹੈ, ਉਹ ਤਾਂ ਠੀਕ ਹੈ, ਬਸ ਠੀਕ ਹੈ, ਬਸ ਚੁੱਪ ਹੁਣ, ਚੁੱਪ ਹੁਣ, ਠੀਕ ਹੈ।
ਤੁਹਾਡੀ ਸਿੱਧੂ ਸਾਹਿਬ ਤੁਹਾਡੀ ਸਿੱਧੂ ਸਾਹਿਬ ਤੁਹਾਡੀ ਸਿੱਧੂ ਸਾਹਿਬ ਤੁਹਾਡੀ
ਹੁਣ ਸੁਣ ਸੁਣ ਹੁਣ ਸੁਣ, ਇੰਨਾ ਹੀ ਮਨਾਉਣਾ ਸੀ ਤੈਨੂੰ। ਦੇਖੋ, ਇਹ ਇਦਾਂ ਹੀ ਮਨਾਉ ਲੋਕਾਂ ਨੂੰ। ਸਿੰਪਲ ਗੱਲ ਹੈ ਵੀ ਭਾਈ ਅਗਰ ਉਹ ਪੰਜਾਹ ਹਜ਼ਾਰ ਕਰੋੜ ਰੁਪਏ ਕਮਾਉਂਦੇ ਆ, ਤੁਸੀਂ ਬਣਾਓ ਕਾਰਪੋਰੇਸ਼ਨ। ਤੁਸੀਂ ਕਹਿ ਕੇ ਆਏ ਸੀ ਅਸੀਂ ਕਾਰਪੋਰੇਸ਼ਨ ਬਣਾਵਾਂਗੇ, ਬਣਾਈ? ਕਿਉਂਕਿ ਪੈਸੇ ਸੌਖੇ ਲੱਗਦੇ ਆ ਨਾ, ਬਾਰਾਂ ਸੌ ਏਕੜ ਪੱਟ ਦੇਣੇ ਆਸਟ੍ਰੇਲੀਆ 'ਚ ਖਰੀਦ ਲੈਂਦਾ ਕੋਈ, ਕੋਈ ਫੱਟ ਦੇਣੇ ਮਾਲ ਖਰੀਦ ਲੈਂਦਾ। ਇਹ ਘਰ ਭਰਨ ਨੂੰ ਬੜੇ ਸੌਖੇ ਹੈ, ਠੀਕ ਹੈ। ਤੁਸੀਂ ਕਹਿ ਕੇ ਆਏ ਸੀ ਪੀਪੀਏ ਰੱਦ ਕਰਾਂਗੇ, ਤੁਸੀਂ ਕਹਿ ਕੇ ਆਏ ਸੀ ਅਮਨ ਅਮਾਨ ਸ਼ਾਂਤੀ ਲੱਭਦੀ ਨਹੀਂ, ਉਹੋ ਜਿਹੀ ਭ੍ਰਾਂਤੀ ਨਹੀਂ ਦੇਖੀ। ਹਾਂਜੀ, ਤੁਸੀਂ ਕਹਿ ਕੇ ਆਏ ਸੀਗੇ ਕਾਰਪੋਰੇਸ਼ਨ, ਲਿਕਰ ਕਾਰਪੋਰੇਸ਼ਨ ਬਣਾਈ। ਸਮਗਲਿੰਗ, ਐਕਸਾਈਜ਼ ਦੀ ਚੋਰੀ, ਜਾਲੀ ਸ਼ਰਾਬ ਹੈ, ਕਿੰਨੀ ਨੌਕਰੀ ਦਿੰਦਾ ਹੈ ਤਾਮਿਲਨਾਡੂ? ਚਾਲੀ ਹਜ਼ਾਰ, ਤਿੰਨ ਸੌ ਕਰੋੜ ਰੁਪਏ ਹਰ ਸਾਲ। ਜਦੋਂ ਤੁਸੀਂ ਪੰਜਾਹ ਹਜ਼ਾਰ ਕਰੋੜ ਕਮਾਓਗੇ ਤੇ ਤਿੰਨ ਸੌ ਕਰੋੜ ਦੇਣਾ ਕੀ ਔਖਾ? ਤੁਹਾਡੀ ਸਾਰੀ ਕਮਾਈ ਟੋਟਲ ਸਾਲ ਦੀ ਪੰਜਾਹ ਹਜ਼ਾਰ ਕਰੋੜ, ਉਹਨਾਂ ਦੀ ਸਾਰੇ ਸਾਲ ਦੀ ਕਮਾਈ ਦੋ ਲੱਖ ਅਠੱਤੀ ਹਜ਼ਾਰ ਕਰੋੜ। ਫਿਰ ਇਹ ਜਿਹੜੀ ਕਮਾਈ ਹੈ ਮਿੱਤਰ ਪਿਆਰੇ, ਇਹ ਸੈਂਟਰ ਦੀ ਸਕੀਮ 'ਚ ਡਬਲ। ਤੁਸੀਂ ਕਰਜ਼ੇ ਚੁੱਕਦੇ ਹੋ, ਤੁਸੀਂ ਇਹਨੂੰ ਡਬਲ ਕਰਨ ਦੀ ਬਜਾਏ ਖਾ ਜਾਂਦੇ ਹੋ ਤੇ ਕਰਜ਼ੇ ਚੁੱਕ ਕੇ ਉਹਦੇ ਤੇ ਸੂਦ ਡਬਲ ਕਰ ਦਿੰਦੇ ਹੋ। ਇਹ ਕਿਹੜੀ ਇਕਨੋਮੀ ਹੈ ਓਏ? ਦੋ ਚੀਜ਼ਾਂ, ਇੱਕ ਨੀਤੀਗਤ ਲੜਾਈ, ਦੂਜੀ ਇਕਨੋਮੀ। ਕੋਈ ਖੜਕ ਨਹੀਂ ਸਕਦਾ, ਕੋਈ ਦੜਕ ਨਹੀਂ ਸਕਦਾ ਇਹ ਤੇ। ਬਾਕੀ ਗਾਲਾਂ ਕੋਈ ਕੱਢੀ ਜਾਵੇ, ਉਹ ਜੀ ਐ ਹੋ ਗਿਆ ਜੀ, ਉਹ ਤੁਹਾਡੇ ਬਾਰੇ ਜੀ ਐ ਕਰ, ਮੇਰੇ ਬਾਰੇ ਐ ਕਹਿਣ ਨਾਲ ਕੀ ਹੋ ਜਾਊਗਾ? ਮੈਂ ਨਵਜੋਤ ਸਿੰਘ ਸਿੱਧੂ ਦਾ ਕੋਈ ਬਦਲ ਜਾਊਗਾ? ਕੁਝ ਨਹੀਂ ਹੁੰਦਾ। ਇਹ ਨਿੱਜੀ ਲੜਾਈ ਨਹੀਂ ਹੈ, ਇੱਟਾਂ ਮਾਰਨ ਵਾਲੀ ਲੜਾਈ ਨਹੀਂ, ਬੁਲਟ ਦੀ ਲੜਾਈ ਨਹੀਂ, ਬੈਲਟ ਦੀ ਹੈ। ਇੱਥੇ ਤਾਂ ਬੈਲਟ ਦਾ ਨਹੀਂ ਪਤਾ ਲੱਗਦਾ ਸਹੀ ਹੈ ਗਲਤ ਹੈ।
ਸਿੱਧੂ ਸਾਹਿਬ, ਪਿਛਲੀ ਤੁਹਾਡੀ ਜਿਹੜੀ ਰੈਲੀ ਸੀ ਉਹਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਆਉਣ ਵਾਲੇ ਸਮੇਂ ਦੇ ਸੀਐਮ ਹੋਣਗੇ, ਇਸ ਤਰੀਕੇ ਦੇ ਨਾਅਰੇ ਲੱਗੇ ਨੇ।
ਨਾ ਤੇ ਕੋਈ ਅਹੁਦਾ ਹੈ, ਨਾ ਕੋਈ ਚਾਹੀਦਾ ਹੈ। ਇੱਕ ਚੀਜ਼ ਚਾਹੀਦੀ ਵੀ ਪੰਜਾਬ ਦੇ ਲੋਕ ਚਾਹਣ ਇੱਕ ਨੈਰੇਟਿਵ ਤੇ ਪਹਿਰਾ ਦੇਣ, ਔਰ ਜਦੋਂ ਨੈਰੇਟਿਵ ਤੇ ਪਹਿਰਾ ਦੇਣਗੇ, ਨੀਤੀਗਤ ਰਾਜਨੀਤੀ ਨੂੰ ਅੱਗੇ ਲਿਆਉਣ, ਤੇ ਫਿਰ ਇਹ ਦੇਖ ਲੈਣ ਵੀ ਉਹਨੂੰ ਲਾਗੂ ਕੌਣ ਕਰੂ। ਆ ਦੇਖ ਲਿਆ ਭਗਵੰਤ ਨੂੰ, ਤੇ ਪੱਟੂ ਲੱਭਦਾ ਹੀ ਨਹੀਂ। ਇਹ ਵੀ ਨਹੀਂ ਦੱਸਦਾ ਵੀ ਛੇ ਲੱਖ ਵਾਲੇ ਪਲੇਨ ਦੇ ਪੈਸੇ ਕਿੰਨੇ ਲੱਗੇ। ਸੋ ਇਸ ਕਰਕੇ ਇਹ ਜਿਹੜੀ ਜੋ ਕੁਝ ਹੋ ਰਿਹਾ ਹੈ, ਆਉਣ ਵਾਲਾ ਸਮਾਂ ਗਵਾਹੀ ਦਊਗਾ। ਮੇਰੇ ਖਿਲਾਫ ਜਿੰਨਾ ਮਰਜ਼ੀ ਬੋਲੋ, ਫਿਰ ਨਾ ਕਹਿਣਾ ਸਿੱਧੂ ਨੇ ਸ਼ੇਰ ਨਹੀਂ ਸੁਣਾਇਆ, ਫਿਰ ਸੁਣਾਈ ਦਿੰਦਾ ਹੈਂ।
ਇੱਕ ਸਿੱਧੂ ਸਾਹਿਬ,
ਹਸਾ ਹਸੂ ਕਿਸੇ ਨੇ ਸ਼ੇਰ ਨਾ ਸੁਣਾਇਆ, ਫਿਰ ਨਾ ਕਹਿਣਾ।
ਇੱਕ ਸਿੱਧੂ ਸਾਹਿਬ।
ਆਪਣੇ ਖਿਲਾਫ, ਭਾਜੀ ਬਸ ਸੁਣ, अपने खिलाफ अपने खिलाफ बातें मैं अक्सर खामोशी में सुन लेता हूं, जवाब देने का हिसाब मैंने वक्त को दे रखा है। एंडिंग देखो, मैं क्या टाड़ी तो को टा।